Bharatiya Janata party ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਭਾਜਪਾ ਦੇ ਵਾਰਡ ਨੰਬਰ ਚੌਦਾਂ ਤੋਂ ਉਮੀਦਵਾਰ ਨਵਲ ਕਿਸ਼ੋਰ ਜੈਨ ਦੇ ਵੱਲੋਂ ਦੇਰ ਰਾਤ ਤੱਕ ਆਪਣੀ ਵੱਡੀ ਗਿਣਤੀ 'ਚ ਸਮਰਥਕਾਂ ਦੀ ਹਾਜ਼ਰੀ ਦੇ ਵਿੱਚ ਮੋਤੀ ਬਾਗ, ਸ਼ਿਵ ਸ਼ਕਤੀ ਇਨਕਲੇਵ ਅਤੇ ਸ਼ੇਰਾ ਕਲੋਨੀ ਦੇ ਵਿੱਚ ਜ਼ਬਰਦਸਤ ਚੋਣ ਮੁਹਿੰਮ ਚਲਾਈ ਗਈ, ਜਿਸ ਦੌਰਾਨ ਲੋਕਾਂ ਦੇ ਵੱਲੋਂ ਨਵਲ ਕਿਸ਼ੋਰ ਜੈਨ ਨੂੰ ਭਰਵਾਂ ਹੁੰਗਾਰਾ ਦਿੱਤਾ ਗਿਆ। ਨਵਲ ਕਿਸ਼ੋਰ ਨੂੰ ਮਿਲ ਰਹੇ ਪਿਆਰ ਸਤਿਕਾਰ ਨੂੰ ਦੇਖਦਿਆਂ ਉਹਨਾਂ ਦੀ ਸਥਿਤੀ ਕਾਫੀ ਮਜ਼ਬੂਤ ਲੱਗ ਰਹੀ ਹੈ, ਜਿਸ ਤੋਂ ਗਦਗਦ ਹੋ ਉੱਠੇ ਨਵਲ ਕਿਸ਼ੋਰ ਜੈਨ ਨੇ ਆਪਣੀ ਵੱਡੀ ਲੀਡ ਦੇ ਨਾਲ ਜਿੱਤ ਦਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਇਹ ਪ੍ਰਧਾਨ ਮੰਤਰੀ ਮੋਦੀ ਦੁਆਰਾ ਕੀਤੇ ਕੰਮਾਂ ਅਤੇ ਉਹਨਾਂ ਦੁਆਰਾ ਜਨਹਿਤ ਵਿੱਚ ਲਿਆਂਦੀਆਂ ਯੋਜਨਾਵਾਂ ਦਾ ਹੀ ਪ੍ਰਤਾਪ ਹੈ। ਅੱਜ ਬੱਚਾ ਬੱਚਾ ਉਹਨਾਂ ਦਾ ਨਾਮ ਵਿਕਾਸ ਪੁਰਸ਼ ਵਜੋਂ ਜਾਣਦਾ ਹੈ। ਉਹਨਾਂ ਕਿਹਾ ਕਿ ਭਾਵੇਂ ਪੰਜਾਬ ਵਿੱਚ ਭਾਜਪਾ ਦੀ ਸਰਕਾਰ ਨਹੀਂ, ਉਸ ਦੇ ਬਾਵਜੂਦ ਹਰ ਘਰ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਦੀਆਂ ਯੋਜਨਾਵਾਂ ਦਾ ਲਾਭ ਮਿਲਿਆ ਹੈ। ਉਹਨਾਂ ਕਿਹਾ ਕਿ ਜੇਕਰ ਲੁਧਿਆਣਾ ਨਗਰ ਨਿਗਮ ਦੇ ਵੋਟਰ ਨਗਰ ਨਿਗਮ ਦੇ ਵਿੱਚ ਭਾਜਪਾ ਨੂੰ ਮੌਕਾ ਦਿੰਦੇ ਹਨ, ਤਾਂ ਕੇਂਦਰ ਸਰਕਾਰ ਦੀ ਮਦਦ ਦੇ ਨਾਲ ਅਸੀਂ ਉਹ ਕਰ ਸਕਦੇ ਹਾਂ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੋਵੇਗੀ। ਉਹਨਾਂ ਮਹਾਨਗਰ ਦੇ ਵਿਕਾਸ ਦੇ ਲਈ ਆਪਣੇ ਸਮੇਤ ਭਾਜਪਾ ਦੇ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਚੋਣ ਲੜ ਰਹੇ ਭਾਜਪਾ ਉਮੀਦਵਾਰਾਂ ਨੂੰ ਜਿਤਾਉਣ ਲਈ ਅਪੀਲ ਕੀਤੀ। ਇਸ ਮੌਕੇ ਜਸਦੇਵ ਤਿਵਾੜੀ, ਸੁਰੇਸ਼ ਮੰਗਲਾਨੀ, ਵਿਕਾਸ ਜੈਨ, ਵਿਸ਼ਾਲ ਜੈਨ, ਅਸ਼ੀਸ਼ ਬਜਾਜ, ਪ੍ਰਦੀਪ ਸਿੰਘ ਵਿਸ਼ਾਲ, ਸੁਮਿਤ ਗੁਪਤਾ, ਅੰਸ਼ੁਲ ਜੈਨ, ਹੰਸਰਾਜ ਸ਼ਰਮਾ, ਅਜੀਬ ਗੁਲੇਰੀਆ, ਭਾਰਤ ਕੁਮਾਰ, ਵਿਕਾਸ ਜੈਨ, ਰਾਜ ਚੌਧਰੀ, ਰਮੇਸ਼ ਕੁਮਾਰ, ਬ੍ਰਹਮਦਾਸ ਕੁਮਾਰ, ਡਾਕਟਰ ਸਿੰਘ, ਪਵਨ ਤਿਵਾੜੀ, ਬੱਬੂ ਤਿਵਾੜੀ, ਅਜਮੇਰ ਸਿੰਘ, ਬਲਵੀਰ ਸਿੰਘ, ਦੀਪਕ ਕੁਮਾਰ, ਲਵ ਕੁਮਾਰ, ਕੁਸ਼ ਕੁਮਾਰ ਅਤੇ ਹੋਰ ਹਾਜ਼ਰ ਸਨ।
ਸਾਰੇ ਹੀ ਸਰੋਤਿਆਂ ਨੂੰ, ਦੇਸ਼ ਦੁਨੀਆ ਦੇ ਨੂੰ ਬਹੁਤ ਬਹੁਤ ਵਧਾਈ ਔਰ ਧੰਨਵਾਦ ਹੈ ਸਰੋਤਿਆਂ ਦਾ, ਜਿਹੜੇ ਕਿ ਸਾਡੀ ਆਵਾਜ਼ ਨੂੰ ਸੁਣ ਕੇ ਸਾਡਾ ਪ੍ਰਚਾਰ ਕਰ ਰਹੇ ਨੇ ਦੇਸ਼ ਦੁਨੀਆ ਚੈਨਲ ਰਾਹੀਂ। ਅੱਜ ਅਸੀਂ ਮੁਹੱਲਾ ਮੋਤੀ ਬਾਗ ਦੇ ਨਾਲ ਨਾਲ ਸ਼ਿਵ ਸ਼ਕਤੀ ਇਨਕਲੇਵ ਨਾਲ ਨਿਊ ਸ਼ੇਰਾ ਕਲੋਨੀ ਦਾ ਏਰੀਆ ਕੀਤਾ ਹੈ ਔਰ ਉੱਥੇ ਭਰਵਾਂ ਹੁੰਗਾਰਾ ਸਾਨੂੰ ਮਿਲਿਆ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਲਾਕਾ ਨਿਵਾਸੀਆਂ ਦਾ ਕਿ ਜਿਹੜਾ ਸਾਨੂੰ ਇੰਨਾ ਮਾਣ ਸਤਿਕਾਰ ਦੇ ਰਹੇ ਆ, ਪਿਆਰ ਦੇ ਰਹੇ ਆ। ਜਿਸ ਵੇਲੇ ਉਹਨਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਦੇ ਰਹੇ ਨੇ, ਮੈਂ ਉਹਨਾਂ ਦੇ ਮਾਣ ਸਤਿਕਾਰ 'ਤੇ ਖਰਾ ਉਤਰਾਂ, ਇਹ ਮੈਂ ਆਸ ਕਰਦਾ ਔਰ ਪ੍ਰਭੂ ਸ਼੍ਰੀ ਰਾਮ ਅੱਗੇ ਬੇਨਤੀ ਕਰਦਾ ਕਿ ਮੈਨੂੰ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਮਿਲੇਗਾ ਤੇ ਮੈਂ ਇਲਾਕੇ ਨੂੰ ਖੂਬਸੂਰਤ ਬਣਾਵਾਂਗਾ। ਜੈ ਸ਼੍ਰੀ ਰਾਮ, ਧੰਨਵਾਦ।